ਸਾਡੇ ਨਗਰ ਦੇ ਵਿੱਚ, ਕਿਉਂਕਿ ਚੱਕ ਸਹੇਲੇ ਵਾਲਾ ਜਲਾਲਾਬਾਦ ਦੇ ਵਿੱਚ ਪੈਂਦਾ, ਤੇ ਸਾਡੇ ਸਤਿਕਾਰਯੋਗ ਜਿਹੜੇ ਉਹ ਇੱਥੋਂ ਵਿਧਾਇਕ, ਵੈਸੇ ਉਹ ਬਤੌਰ ਇਨਸਾਨ ਸਤਿਕਾਰਯੋਗ ਨਹੀਂ ਮੈਂ ਕਹਿੰਦਾ, ਪਰ ਮੈਂ ਜਿਹੜਾ ਅਹੁਦਾ ਹੈ ਉਹਦਾ ਜ਼ਰੂਰ ਸਤਿਕਾਰ ਕਰਦਾ ਹੁੰਦਾ, ਕਿਉਂਕਿ ਜਨਤਾ ਜਨਾਰਦਨ ਨੇ ਬਖਸ਼ਿਆ ਹੋਇਆ ਅਹੁਦਾ ਹੁੰਦਾ ਹੈ। ਸੋ ਮੈਂ ਅਹੁਦੇ ਨੂੰ ਸਤਿਕਾਰਯੋਗ ਕਹਿ ਰਿਹਾ। ਗੋਲਡੀ ਕੰਬੋਜ ਸਾਡੇ ਪਿੰਡ ਇੱਕ ਉਹ ਗੱਡੀ ਤੇ ਚੜ੍ਹ ਕੇ ਖੜ੍ਹ ਕੇ ਬੁੱਕ ਕੇ ਗਿਆ। ਮੈਨੂੰ ਉਹਦੇ ਬੋਲਣ ਦੇ ਨਾਲ ਜਾਂ ਉਹਦੇ ਤਰੀਕੇ ਦੇ ਨਾਲ ਮੈਨੂੰ ਕੋਈ ਪ੍ਰੋਬਲਮ ਨਹੀਂ, ਕਿਉਂਕਿ ਆਪਦੀ ਆਪਦੀ ਸੋਝੀ ਦੇ ਮੁਤਾਬਕ, ਆਪਦੀ ਆਪਦੀ ਜਿਹੜੀ ਹੈਗੀ ਹੈ, ਜੋ ਵੀ ਆਪਾਂ ਕਹਿ ਸਕਦੇ ਹਾਂ, ਉਹਦੇ ਮੁਤਾਬਕ ਹਰੇਕ ਨੇ ਆਪਦੇ ਆਪ ਨੂੰ ਪ੍ਰੈਜ਼ੈਂਟ ਕਰਨਾ ਹੁੰਦਾ ਲੋਕਾਂ ਦੇ ਵਿੱਚ। ਸੋ ਸ਼ਾਇਦ ਉਹਨੂੰ ਇਦਾਂ ਦੀ ਹੀ ਸਿੱਖਿਆ ਮਿਲੀ ਹੋਊਗੀ ਕਿ ਆਪਦੇ ਆਪ ਨੂੰ ਤੁਸੀਂ ਲੋਕਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪ੍ਰੈਜ਼ੈਂਟ ਕਰਨਾ ਹੈ। ਪਰ ਉਹ ਇੱਕ ਕੂੜ ਪ੍ਰਚਾਰ ਜਿਹੜਾ ਲੋਕਾਂ ਦੇ ਵਿੱਚ ਹੈ ਨਾ, ਜਿਹੜਾ ਪਹਿਲਾਂ ਸਾਡਾ ਉਹ ਭਤੀਜਾ ਹੈ ਜਿਹੜਾ ਗੋਲਡੀ ਕੰਬੋਜ, ਉਹ ਕਰਦਾ ਹੁੰਦਾ ਸੀ, ਕਰਦਾ ਰਹਿੰਦਾ ਹੈ ਕਿ ਇਹ ਮਾਨ ਪਰਿਵਾਰ ਨੇ ਮੈਨੂੰ ਵੀ ਥਾਣਿਆਂ ਦੇ ਵਿੱਚ ਰੋਲਿਆ, ਮੈਨੂੰ ਵੀ ਕੁੱਟਿਆ, ਮੇਰੇ ਬਾਪ ਨੂੰ ਵੀ ਥਾਣਿਆਂ 'ਚ ਰੋਲਿਆ ਹੈ, ਉਹਨੂੰ ਵੀ ਕੁੱਟਿਆ। ਇਹ ਕੂੜ ਪ੍ਰਚਾਰ ਮੇਰੇ ਤੇ ਧੱਕੇ ਕੀਤੇ, ਇਹ ਕੂੜ ਪ੍ਰਚਾਰ ਜਿਹੜਾ ਉਹ ਕਰਦਾ। ਮੈਂ ਦੱਸਣਾ ਚਾਹੁੰਦਾ ਕਿ ਗੋਲਡੀ ਕੰਬੋਜ, ਤੇਰੇ ਨਾ ਤਾਂ ਤੇਰੇ ਉਲਟ ਕਦੇ ਕੁਝ ਅੱਜ ਤੱਕ ਮਤਲਬ ਕਿ ਕੀਤਾ ਸੀ, ਤੇ ਤੇਰੇ ਬਾਪ ਨੂੰ ਬਚਾਉਂਦੇ ਜ਼ਰੂਰ ਰਹੇ ਆ ਬਥੇਰੇ ਵਾਰੀ ਕਦੇ। ਫਿਰ ਜਦੋਂ ਉਹ ਮਾੜੇ ਚੰਗੇ ਕੰਮਾਂ ਤੋਂ ਥੋੜੇ ਬਹੁਤਿਆਂ ਤੋਂ ਤਾਂ ਬਚਾਉਂਦੇ ਰਹੇ ਆ, ਜੇਲ੍ਹ ਤੱਕ ਉਹਦੇ ਨਾਲ ਮੁਲਾਕਾਤਾਂ ਕਰਨ ਗਏ ਆ, ਥਾਣਿਆਂ 'ਚ ਉਹਦੇ ਮਗਰ ਗਏ ਆ। ਤੇ ਪਰ ਜਦੋਂ ਉਹ ਫਿਰ ਹੈਰੋਇਨ ਹੂਰਨ ਵੇਚਣ ਲੱਗ ਗਿਆ ਤੇ ਹੋਰ ਗਲਤ ਕੰਮਾਂ 'ਚ ਪੈ ਗਿਆ, ਫਿਰ ਅਸੀਂ ਉਹਦਾ ਖਹਿੜਾ ਛੱਡਤਾ। ਤੇ ਇਸ ਕਰਕੇ ਤੂੰ ਜਿਹੜੇ ਵੀ ਇਲਜ਼ਾਮ ਲਾਉਣਾ, ਉਹ ਤੈਨੂੰ ਪਤਾ ਹੀ ਹੈ, ਤੈਨੂੰ ਅੰਦਰੂਨੀ ਤੌਰ ਤੇ ਲੋਕਾਂ ਨੂੰ ਵੀ ਇਹ ਗੱਲ ਦਾ ਪਤਾ ਹੈ ਕਿ ਤੁਹਾਡਾ ਪਰਿਵਾਰ ਸਾਡਾ ਲਾਇਆ ਹੋਇਆ ਬੂਟਾ ਹੈ। ਪਰ ਉਹ ਕਈ ਵਾਰੀ ਖੀਰੇ ਦੀ ਜਿਹੜੀ ਵੱਲ ਆ ਉਹ ਕੌੜੀ ਹੋ ਜਾਂਦੀ ਹੈ, ਰੰਬੀ ਰੰਬੀ ਕਈ ਵਾਰੀ ਜੜ ਦੇ ਨਾਲ ਲੱਗ ਜਾਂਦੀ ਹੈ, ਖੀਰਾ ਵੀ ਕੌੜਾ ਨਿਕਲ ਜਾਂਦਾ। ਚਲੋ ਕੋਈ ਗੱਲ ਨਹੀਂ, ਇਹ ਦੁਨਿਆਵੀ ਗੱਲ ਆ। ਮੈਂ ਇੱਕ ਚੀਜ਼ ਹੋਰ ਦੱਸਦਾ ਵੀ ਮੈਂ ਤੈਨੂੰ ਇੱਕ ਬੇਨਤੀ ਕਰਦਾ ਯਾਰ, ਛੋਟੇ ਵੀਰ, ਤੂੰ ਨਾ ਮਾੜਾ ਜਿਹਾ ਉਹ ਗੱਡੀ ਗੁੱਡੀ ਦੇ ਉੱਤੇ ਤਾਂ ਸੰਭਲ ਕੇ ਚੜਿਆ ਕਰ। ਜਿਵੇਂ ਉਹ ਗੱਡੀ ਤੇ ਚੜ੍ਹ ਕੇ ਤੂੰ ਕੱਲ ਇੱਥੇ ਕਰਦਾ ਜਾ ਸੀ ਨਾ, ਮੈਨੂੰ ਤਾਂ ਇਉਂ ਲੱਗਦਾ ਸੀਗਾ ਵੀ ਤੂੰ ਕਿਤੇ ਡਿੱਗ ਡੁੱਗ ਨਾ ਪਵੇਂ ਤੇ ਤੂੰ ਸਾਡੇ ਜੁੰਮੇ ਹੀ ਲੱਗ ਜਾਣਾ। ਮੈਨੂੰ ਇਹ ਵੀ ਗੱਲ ਦਾ ਪਤਾ ਹੈ। ਮੈਂ ਆ ਖਾਨਦਾਨ ਬੈਠਾ ਹੈ ਸਾਰਾ ਸਹੇਲੇ ਵਾਲੇ ਦਾ, ਪਰ ਮੈਂ ਤਾਂ ਸਾਰਿਆਂ ਨੂੰ ਇਹ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਭਾਈ ਆ ਜਿੰਨੇ ਤੁਸੀਂ ਉਹਦੇ ਨਾਲ ਤੁਰੇ ਫਿਰਦੇ ਹੋ ਵੀ ਇਹਨੂੰ ਮਾੜਾ ਮੋਟਾ ਫੜ ਫੁੜ ਕੇ ਰੱਖਿਆ ਕਰੋ, ਇਹ ਜੇ ਡਿੱਗ ਡੁੱਗ ਪਏ ਨੇ ਫੇਰ ਸਾਡੇ ਜੁੰਮੇ ਲੱਗ ਜਾਣਾ। ਰਹੀ ਗੱਲ, ਕੱਲ ਕਹਿੰਦਾ ਸੀਗਾ ਕਿ ਦੋ ਅੰਦਰ ਤੁੰਨੇ ਪਏ ਆ ਤੇ ਮੇਰੇ ਬਾਰੇ ਕਹਿੰਦਾ ਸੀ ਵੀ ਤੀਜੇ ਨੂੰ ਵੀ ਇਹ ਜਿਹੜਾ ਤੁਰਿਆ ਫਿਰਦਾ ਹੈ ਅੰਦਰ ਦੇ ਕੇ ਹਟੂ। ਮੈਂ ਤਾਂ ਤੈਨੂੰ ਪਹਿਲੇ ਦਿਨ ਕਹਿਤਾ ਸੀ, ਤੂੰ ਮੇਰੀ ਸੱਤ ਅਕਤੂਬਰ ਵਾਲੀ ਵੀਡੀਓ ਕੱਢ ਕੇ ਵੇਖ ਲਾ, ਮੈਂ ਤਾਂ ਉਸ ਦਿਨ ਤੈਨੂੰ ਚੈਲੰਜ ਕਰਤਾ ਸੀ, ਤੇਰੇ ਤੋਂ ਜੋ ਜ਼ੋਰ ਲੱਗਦਾ ਲਾ ਲਾ। ਤੈਨੂੰ ਆਖਿਆ ਕਿਹਨੇ ਵੀ ਅੰਦਰ ਨਾ ਦੇ? ਮੈਂ ਨਾਲ ਲੁਕਿਆ, ਆਪਦੇ ਹਲਕੇ 'ਚ ਫਿਰਦਾ, ਆਪਦੇ ਲੋਕਾਂ ਨਾਲ ਫਿਰਦਾ, ਅੰਦਰ ਬੰਦੇ ਹੀ ਜਾਂਦੇ ਹੁੰਦੇ ਆ, ਫਿਰ ਕੀ ਹੋ ਗਿਆ ਅੰਦਰ ਜਾ ਵੜੇਗਾ ਤਾਂ। ਸੋ ਜਿੰਨਾ ਮੈਂ ਤੈਨੂੰ ਫੇਰ ਇੱਕ ਵਾਰੀ ਦੱਸਦਾ ਕਿ ਜੋ ਆਪ ਜੀ ਦਾ ਜ਼ੋਰ ਹੈਗਾ ਨਾ, ਉਹ ਕਿਤੇ ਰੱਖ ਨਾ ਲਿਓ, ਫੇਰ ਨਾ ਕਿਹੋ ਵੀ ਘੱਟ ਕੀਤੀ ਆ ਇੱਥੇ ਜੇ ਅਸੀਂ ਬਖਸ਼ਤਾ। ਸੋ ਮੈਂ ਤੈਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਰਾਵਾ ਬਖਸ਼ਣ ਦੀ ਲੋੜ ਨਹੀਂ, ਤਕੜਾ ਹੋ ਕੇ ਜਿਹੜਾ ਜ਼ੋਰ ਲੱਗਦਾ ਲਾ ਲਾ। ਤੇ ਫੇਰ ਜਿਵੇਂ ਉਹ ਝੂਠੇ ਜੇ ਤੁਸੀਂ ਪਰਚੇ ਕਰਦੇ ਹੁੰਦੇ ਹੋ ਨਾ ਵੀ ਜੇਲ੍ਹ ਚੋਂ ਬੈਠੇ ਨੋਨੀ ਨੇ ਆਉਂ ਕਰਤਾ ਤੇ ਬੌਬੀ ਨੇ ਜੇਲ੍ਹ ਚੋਂ ਬੈਠਿਆਂ ਨੇ ਆਉਂ ਕਰਤਾ, ਉਹ ਹੋਣਾ ਨਹੀਂਗਾ ਕੁਛ। ਜੋ ਤੂੰ ਲਿਖਣਾ, ਜੋ ਕਹਿਣਾ, ਜੋ ਕਰਨਾ, ਉਹ ਕਰ ਲਾ ਤਕੜਾ ਹੋ ਕੇ। ਮੈਂ ਸਾਡੇ ਸਤਿਕਾਰਯੋਗ ਸਾਡੇ ਪਿਤਾ, ਸਾਡੇ ਨਗਰ ਦਾ ਜਿਹੜੇ ਮਾਨ ਸਵਰਗਵਾਸੀ ਸਰਦਾਰ ਜੋਰਾ ਸਿੰਘ ਮਾਨ, ਸਾਨੂੰ ਉਹਨਾਂ ਨੇ ਸਿਖਾਇਆ ਕਿ ਦਬਣਾ ਤਾਂ ਹੈ ਹੀ ਨਹੀਂਗਾ। ਤੇ ਆਹ ਮੇਰਾ ਖਾਨਦਾਨ ਬੈਠਾ ਹੈ, ਦਬਣ ਵਾਲੀ ਤਾਂ ਸਾਡੇ 'ਚ ਜਿੱਦਾਂ ਜਦੋਂ ਇੰਨੇ ਭਰਾ ਚਾਚੇ ਤਾਏ ਨਾਲ ਹੋਣ, ਜਦੋਂ ਆਸ਼ੀਰਵਾਦ ਗੁਰੂ ਗੋਬਿੰਦ ਸਿੰਘ ਦਾ ਨਾਲ ਹੋਵੇ ਤਾਂ ਦਬਣਾ ਦਬਣਾ ਤਾਂ ਕਿਤੇ ਭੁਲੇਖੇ 'ਚ ਨਾ ਰਹੀਂ। ਹਾਂ, ਇੱਕ ਗੱਲ ਜ਼ਰੂਰ ਹੈ ਵੀਰੇ ਵੀ ਤੇਰੀ ਜਿਹੜੀ ਰੋਟੀ ਹੈ ਨਾ, ਕਿਸੇ ਵੀ ਸਾਡੇ ਵਿਰੋਧੀ ਦੀ ਜਿਹੜੀ ਰੋਟੀ ਹੈ ਨਾ, ਉਹ ਸਾਨੂੰ ਭੰਡੇ ਬਿਨਾਂ, ਸਾਡੇ ਉਲਟ ਪ੍ਰਚਾਰ ਕੀਤੇ ਬਿਨਾਂ ਚੱਲ ਨਹੀਂ ਸਕਦੀ। ਸੋ ਤੁਹਾਡੀ ਮਜਬੂਰੀ ਹੈ ਸਾਡੇ ਉਲਟ ਬੋਲਣਾ, ਬੋਲੀ ਜਿੰਨਾ ਮਰਜ਼ੀ ਜਾਓ, ਪਰ ਨਾ ਜਿੱਥੇ ਉਹ ਕਾਰ ਤੇ ਖੜ ਕੇ ਆਉ ਨਾ ਬੋਲਿਆ ਕਰੋ। ਇਹ ਤੁਸੀਂ ਡਿੱਗ ਪਏ ਤਾਂ ਐਵੇਂ ਸਾਡੇ ਜੁੰਮੇ ਲੱਗੋਗੇ, ਕਿਉਂਕਿ ਜਿਹੜੇ ਪਹਿਲਾਂ ਵੀ ਨਜਾਇਜ਼ ਪਰਚੇ ਪਾਈ ਜਾਂਦੇ ਹੋ, ਇੱਕ ਸਾਡੇ ਤੇ ਨਜਾਇਜ਼ ਪਰਚਾ ਤਿੰਨ ਸੌ ਸੱਤ ਦਾ, ਤੂੰ ਤਾਂ ਹਵਾ ਨਾਲ ਭਾਵੇਂ ਦੀ ਡਿੱਗ ਪੈਂਦਾ ਕੱਲ, ਕਾਰ ਤੋਂ ਖੜਾ ਪੈਰ ਪੂਰ ਤੇਰਾ ਡੋਲ ਜਾਂਦਾ, ਤੂੰ ਤਾਂ ਸਾਡੇ ਜੁੰਮੇ ਲੱਗ ਗਿਆ ਸੀ। ਸੋ ਮੈਂ ਆਪ ਜੀ ਨੂੰ ਬੇਨਤੀ ਕਰਦਾ ਵੀ ਭਰਾਵਾ ਬੋਲ ਜੋ ਮਰਜ਼ੀ, ਪਰ ਕੁਰਸੀ ਤੇ ਬਹਿ ਕੇ ਬੋਲਿਆ ਕਰ ਜਾਂ ਕਿਤੇ ਥੱਲੇ ਖੜ ਕੇ ਬੋਲਿਆ ਕਰ, ਉੱਚੀ ਥਾਂ ਤੇ ਚੜ੍ਹ ਕੇ ਬੋਲਿਆ ਨਾ ਕਰ। ਤੇ ਜਿਹੜਾ ਤੂੰ ਮੇਰੇ ਤੇ ਜੋ ਸਾਡੇ ਜਿਹਦੇ ਤੇ ਮਰਜ਼ੀ ਜੋ ਤੂੰ ਜਿਹਨੂੰ ਅੰਦਰ ਦੇਣਾ, ਪਰਚਾ ਦੇਣਾ, ਜੀ ਸਦਕੇ ਦੇ, ਜੋ ਤੇਰੇ ਤੋਂ ਹੁੰਦਾ, ਜੋ ਤੂੰ ਕਰ ਸਕਦਾ, ਮੈਂ ਤੈਨੂੰ ਫੇਰ ਦੁਬਾਰਾ ਕਹਿੰਦਾ ਕਸਰ ਨਾ ਛੱਡੀਂ। ਤੇ ਪ੍ਰਮਾਤਮਾ ਨਾ ਕਰੇ ਜਿੱਦੇ ਆਹਮਣੇ ਸਾਹਮਣੇ ਹੋ ਗਏ ਜਾਂ ਜਿੱਦੇ ਹੱਥ ਜੁੜ ਗਿਆ ਤੇ ਜਿੱਦੇ ਕੋਈ ਮੈਦਾਨ ਮਿਲ ਗਿਆ, ਉਹਦੇ ਪਤਾ ਲੱਗੂ ਵੀ ਕਿਹਦੀਆਂ ਲੱਤਾਂ ਭਾਰ ਝੱਲਦੀਆਂ ਤੇ ਕਿਹਦੀਆਂ ਨਹੀਂ ਝੱਲਦੀਆਂ। ਆ ਜਿਹੜੇ ਆ ਗੰਨ ਗੁੰਨ ਮੈਨ ਜੇ ਆ ਨਾ, ਇਹ ਕਰਦੇ ਕੁਛ ਨਹੀਂ ਹੁੰਦੇਗੇ। ਤੈਨੂੰ ਪਤਾ ਹੈ, ਤੂੰ ਵੀ ਇੱਥੇ ਆਉਂਦਾ ਰਿਹਾ ਹੈ ਵੀ ਕਿੰਨੇ ਕੁ ਖੜੇ ਹੁੰਦੇ ਆ ਤੇ ਕਿੰਨੇ ਕੁ ਨਹੀਂ। ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾਗਾ, ਨਾਲ ਭਰਾ ਖੜੇ ਹੋਣੇ ਚਾਹੀਦੇ ਆ। ਜਿੱਥੇ ਮਰਜ਼ੀ ਜਾ ਕੇ ਸਾਡਾ ਨਾਂ ਲੈ, ਤੇਰੀ ਰੋਟੀ ਸੋਹਣੀ ਚੱਲਦੀ ਹੈ ਸਾਡਾ ਨਾਂ ਲੈ ਕੇ। ਤੂੰ ਜਿੰਨਾ ਚਿਰ ਰੋਟੀ ਖਾ ਸਕਦਾ ਓਨਾ ਚਿਰ ਸਾਡਾ ਨਾਂ ਲੈ ਕੇ ਪਰਮਾਤਮਾ ਤੈਨੂੰ ਉਹ ਰੋਟੀ ਸੁਵੰਡਣੀ ਕਰੇ। ਸੋ ਸਮੁੱਚੀ ਸਾਧ ਸੰਗਤ ਅੱਜ ਚੱਕ ਸਹੇਲੇ ਵਾਲੇ ਦੀ ਇੱਥੇ ਇਕੱਤਰ ਹੋਈ ਹੈ। ਇਹ ਵੀ ਅਸੀਂ ਕੱਲ੍ਹ ਨੂੰ ਚਾਹੁੰਦੇ ਹਾਂ ਕਿ ਅਮਨ ਅਮਾਨ ਦੇ ਨਾਲ ਜਿਹੜੀਆਂ ਹੈ ਉਹ ਵੋਟਾਂ ਤੇ ਇਹ ਇਲੈਕਸ਼ਨ ਨੇਪਰੇ ਚੜ੍ਹੇ। ਤੋ ਮੇਰੀ ਇੱਕ ਹੱਥ ਜੋੜ ਕੇ ਸਮੁੱਚੀ ਸੰਗਤ ਨੂੰ ਅਪੀਲ ਹੈ ਕਿ ਐਵੇਂ ਕਿਸੇ ਦੇ ਬਹਿਕਾਵੇ ਦੇ ਵਿੱਚ ਆ ਕੇ ਕੋਈ ਵਾਧਾ ਘਾਟਾ ਨਾ ਕਰ ਲਿਓ। ਭੱਜਦਿਆਂ ਨੂੰ ਵਾਹਣ ਬਰਾਬਰ ਹੁੰਦੇ ਆ। ਇਹ ਸਰਕਾਰਾਂ ਸਰਕੂਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਇਹ ਤਾਂ ਜਦੋਂ ਹੱਥ ਜੁੜਦੇ ਆ ਨਾ, ਕੱਲਾ ਤਾਂ ਜਿੱਥੇ ਮਰਜ਼ੀ ਕੋਈ ਬੋਲ ਲੈਂਦਾ, ਜਦੋਂ ਹੱਥ ਜੁੜਦੇ ਆ ਉਦੋਂ ਪਤਾ ਲੱਗਦਾ ਵੀ ਕੌਣ ਕਿੰਨੇ ਪਾਣੀ 'ਚ ਹੈ। ਸੋ ਸੰਗਤ ਨੂੰ ਮੈਂ ਇੱਕ ਵਾਰੀ ਫੇਰ ਬੇਨਤੀ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਯੋਧਿਆਂ ਦੀ ਜ਼ਬਰ ਜ਼ੁਲਮ ਦੇ ਉਲਟ ਲੜਨ ਵਾਲੀ ਪਾਰਟੀ ਹੈ। ਸੋ ਤਕੜੇ ਹੋ ਕੇ ਤੁਸੀਂ ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ ਹੈ। ਮੇਰੀ ਅਪੀਲ ਨੂੰ, ਮੇਰੀਆਂ ਬੇਨਤੀਆਂ ਨੂੰ ਸਵੀਕਾਰ ਕਰਿਓ। ਜੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ, ਮੈਨੂੰ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ।